ਫਿਰ ਕਲੇਸ਼ ਇੰਨਾ ਸਾਡੇ ਘਰਾਂ 'ਚ ਪੈ ਜਾਂਦਾ, ਖਲਾਰਾ ਇੰਨਾ ਪੈ ਜਾਂਦਾ, ਤੇ ਬੰਦੇ ਫਿਰ ਕਲੇਸ਼ ਤੋਂ ਬਹੁਤ ਚੱਲਦੇ ਨੇ, ਡਰਦੇ ਨੇ। ਤੇ ਕਲੇਸ਼ ਵੇਖ ਵੇਖ ਕੇ ਅੱਜ ਕੱਲ੍ਹ ਤੇ ਨਾ ਨਿਆਣੇ ਕਹਿ ਦਿੰਦੇ ਨੇ ਅਸੀਂ ਵਿਆਹ ਹੀ ਨਹੀਂ ਕਰਾਉਣਾ, ਤੁਸੀਂ ਤੇ ਲੜਦੇ ਹੀ ਰਹਿੰਦੇ ਆ, ਤੁਸੀਂ ਤੇ ਝਗੜਦੇ ਹੀ ਰਹਿੰਦੇ ਆ। ਸਾਡੇ ਬੱਚੇ ਅੱਗੇ ਇਹ ਕਹਿ ਰਹੇ ਨੇ ਅਸੀਂ ਵਿਆਹ ਹੀ ਨਹੀਂ ਕਰਾਉਣੇ।
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਸਾਰੇ ਦੋਸਤ ਵੀਰ ਭਰਾ ਖੈਰੀਅਤ ਨਾਲ ਹੋਣਗੇ। ਯਾਯਾ ਅੱਜ ਆਪਾਂ ਭਾਈ ਸਾਹਿਬ ਭਾਈ RanjitSinghDhadrianwale ਉਹਨਾਂ ਦੀ ਇੱਕ ਵੀਡੀਓ ਦੇਖਣੀ ਹੈ ਤੇ ਉਹਨਾਂ ਦਾ ਟਾਈਟਲ ਇਹ ਵੇ ਕਿ ਕਿਆ ਜਦੋਂ ਤੁਸੀਂ ਰਿਸ਼ਤਾ ਕਰਦੇ ਹੋ ਤੇ ਆਪਣੀ ਧੀ ਕੋਲੋਂ ਪੁੱਛਣਾ ਚਾਹੀਦਾ ਕਿ ਨਹੀਂ ਪੁੱਛਣਾ ਚਾਹੀਦਾ, ਤੇ ਕਿਆ ਰਿਸ਼ਤਾ ਕਰਨ ਵਾਸਤੇ ਤੁਹਾਨੂੰ ਕਿਹੜੀ ਚੀਜ਼ ਬੁਨਿਆਦ ਬੁਨਿਆਦੀ ਚੀਜ਼ਾਂ ਨੇ, ਕਿਉਂਕਿ ਅੱਜ ਕੱਲ੍ਹ ਜਿਵੇਂ ਦੌਰ ਗੁਜ਼ਰ ਰਿਹਾ ਨਾ, ਤਲਾਕਾਂ ਬਹੁਤ ਜ਼ਿਆਦਾ ਹੋ ਰਹੀਆਂ ਤੇ ਰਿਸ਼ਤੇ ਬਹੁਤ ਟੁੱਟ ਰਹੇ ਨੇ, ਤੇ ਕਿਹੜੀਆਂ ਬੁਨਿਆਦੀ ਚੀਜ਼ਾਂ ਨੇ ਜਿਹਨੂੰ ਵੇਖ ਕੇ ਮੱਦੇਨਜ਼ਰ ਰੱਖ ਕੇ
ਕਿਹੜੀਆਂ ਕਿਹੜੀਆਂ ਬੁਨਿਆਦੀ ਚੀਜ਼ਾਂ ਨੇ? ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੋ ਗਈਆਂ, ਜਿਨ੍ਹਾਂ ਹਾਂ ਅਗਰ ਕੀਤੇ ਜਾਣ ਤੇ ਜ਼ਿਆਦਾ ਬਿਹਤਰ ਫੈਸਲੇ ਹੋਣ।
ਰਿਸ਼ਤੇ ਮਜ਼ਬੂਤ, ਹਾਂ, ਰਿਸ਼ਤੇ ਵੀ ਮਜ਼ਬੂਤ ਹੋ ਸਕਦੇ ਨੇ। ਛੋਟੀ ਜਿਹੀ ਇੱਕ ਕਥਾ ਤੁਹਾਡੇ ਨਾਲ ਸ਼ੇਅਰ ਕਰਨੀ, ਉਮੀਦ ਹੈ ਦੋਸਤੋ ਤੁਹਾਨੂੰ ਪਸੰਦ ਆਏਗੀ।
ਪਸੰਦ ਹੈ।
ਵੱਡਾ ਪਿੰਡ ਜ਼ਿਲ੍ਹਾ ਫਿਰੋਜ਼ਪੁਰ ਸੀ, ਅੱਜ ਕੱਲ੍ਹ ਮੋਗੇ 'ਚ ਹੈ। ਵੱਡਾ ਪਿੰਡ, ਪਿੰਡ ਦਾ ਨਾਂ ਹੀ ਹੈ ਵੱਡਾ ਪਿੰਡ। ਉੱਥੇ ਰਹਿਣ ਵਾਲਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਗੁਰੂ ਅਰਜਨ ਦੇਵ ਮਹਾਰਾਜ ਦੋਵਾਂ ਦੀ ਸੰਗਤ ਜਿਹਨੇ ਕੀਤੀ ਹੈ, ਭਾਈ ਆਕੁਲ ਸੀ। ਕਿਰਤ ਬਿਰਤ ਕਰਨੀ, ਮਿਹਨਤੀ ਗੁਰੂ ਕਾ ਸਿੱਖ ਹੈ, ਬਾਣੀ ਪੜ੍ਹਨ ਵਾਲਾ ਹੈ, ਜੁੜੀ ਹੋਈ ਰੂਹ ਹੈ, ਰੰਗੀ ਰੂਹ ਹੈ, ਪਵਿੱਤਰ ਆਤਮਾ, ਸ਼ੁੱਧ ਮਨ ਵਾਲਾ, ਨਿਰਮਲ ਹੈ, ਬੜਾ ਪਿਆਰਾ ਗੁਰੂ ਕਾ ਸਿੱਖ ਹੈ। ਸਮਾਂ ਕੱਢ ਕੇ ਮਿਹਨਤ ਕਰਦਾ ਕਰਦਾ ਵੀ ਸਾਹਿਬ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਸ਼ਨ ਕਰਨ ਜਾਇਆ ਕਰੇ, ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨ ਕਰਨ ਜਾਇਆ ਕਰੇ, ਕਈ ਕਈ ਦਿਨ ਸਮੇਤ ਆਪਣੇ ਪਰਿਵਾਰ ਦੇ ਇਹਨੇ ਗੁਰੂ ਅਰਜਨ ਦੇਵ ਮਹਾਰਾਜ ਕੋਲ ਜਾਣਾ, ਸੇਵਾ ਕਰਨੀ, ਉਹਨਾਂ ਦੇ ਚਰਨ ਪਰਸਣੇ, ਕਈ ਕਈ ਦਿਨ ਰਹਿਣਾ। ਪਿਆਰ ਵਾਲਾ ਸੀ ਤੇ ਬੱਚੇ ਵੀ ਬੜੇ ਪਿਆਰ ਵਾਲੇ ਹੋ ਗਏ, ਕਿਉਂਕਿ ਬਾਪੂ ਨੂੰ ਵੇਖਦੇ ਨੇ ਪਿਆਰ ਵਾਲਾ ਤੇ ਬੱਚੇ ਵੀ ਪਿਆਰ 'ਚ ਜੁੜ ਜਾਂਦੇ ਨੇ। ਉਹ ਪਰਿਵਾਰ ਜੁੜਿਆ ਹੋਇਆ ਤੇ ਘਰ ਵਿੱਚ ਬੱਚੀ ਜਵਾਨ ਹੈ। ਬੱਚੀ ਦਾ ਨਾਂ ਬੀਬੀ ਸੂਰਤੀ, ਭਾਈ ਆਕੁਲ ਦੀ ਧੀ। ਪੰਡਤ ਉਹਨਾਂ ਵੇਲਿਆਂ ਵਿੱਚ ਰਿਸ਼ਤੇ ਕਰਦੇ ਹੁੰਦੇ, ਪੁਰੋਹਿਤ ਹੁੰਦੇ ਸੀ, ਹਰ ਟੱਬਰਾਂ ਦੇ ਰਿਸ਼ਤੇ ਕਰਨੇ। ਪੰਡਤ ਜੀ ਆਏ, ਕਹਿੰਦੇ ਤੁਹਾਡੀ ਧੀ ਜਵਾਨ ਹੈ, ਮੈਂ ਤੁਹਾਡੀ ਧੀ ਦਾ ਰਿਸ਼ਤਾ ਸਾਕ ਲੱਭਣਾ ਹੈ, ਸਾਕ ਕਰਨਾ ਹੈ।
ਭਾਈ ਆਕੁਲ ਜੀ ਕਹਿੰਦੇ ਭਈ ਅਸੀਂ ਆਪੇ ਲੱਭ ਲਾਂਗੇ। ਕਹਿੰਦੇ ਇੰਨਾ ਕੁ ਪੰਡਤਾਂ ਤੋਂ ਹੱਕ ਕਾਹਨੂੰ ਖੋਹਣਾ, ਮਾੜਾ ਮੋਟਾ ਦਾਨ ਦਕਸ਼ਣਾ ਹੁੰਦਾ ਹੈ, ਵਿਚੋਲਗਿਰੀ ਹੈ, ਬਈ ਤੂੰ ਕਰ ਤੇ ਆਪੇ ਵੀ ਲੈਣਾ, ਪਰ ਮੈਨੂੰ ਵਿੱਚ ਕਰ ਲੈਣ ਦੇ, ਸ਼ੁਰੂ ਤੋਂ ਕਰਦੇ ਆਏ ਆ, ਇਹਦਾ ਹੀ ਖਾਣਾ ਆ ਅਸੀਂ, ਕਰਨ ਦੇ। ਚੰਗਾ ਭਾਈ ਆਕੁਲ ਜੀ ਕਹਿਣ ਲੱਗੇ, ਪੰਡਤ ਜੀ ਧਿਆਨ ਨਾਲ ਸੁਣੀ ਜਾਇਓ, ਬੀਬੀਓ ਵੀ ਸੁਣਿਓ ਧਿਆਨ ਨਾਲ, ਰਿਸ਼ਤਾ ਵਧੀਆ ਕਰਕੇ ਆਇਓ, ਸਾਡੇ ਵਰਗਾ ਟੱਬਰ ਵੇਖਿਓ, ਸਾਡੇ ਵਰਗੇ ਹੋਣ। ਹੁਣ ਸਾਡੇ ਦਿਮਾਗ 'ਚ ਸਾਡੇ ਵਰਗਿਆਂ ਦਾ ਮਤਲਬ ਪਤਾ ਕੀ ਹੁੰਦਾ ਹੈ? ਸਾਡੇ ਨਾਲ ਮੱਥਾ ਲਾਉਣ ਜੋਗੇ ਜ਼ਮੀਨ ਜਾਇਦਾਦ ਵਾਲੇ ਹੋਣ, ਘਰ-ਬਾਰ ਸਾਡੇ ਸਾਡੇ ਦਿਮਾਗ 'ਚ ਇਹ ਆਉਂਦਾ ਹੈ। ਭਾਈ ਆਕੁਲ ਜੀ ਦਾ ਮਤਲਬ ਸੀ ਵੀ ਜਿੱਦਾਂ ਦੀ ਸਾਡੀ ਸੋਚ ਹੈ ਉਹਨਾਂ ਦੀ ਸੋਚ ਵੀ ਇਹੋ ਜਿਹੀ ਹੋਵੇ। ਪੰਡਤ ਗਿਆ, ਉਹਨੇ ਵੇਖਿਆ ਜ਼ਮੀਨ ਬਹੁਤ ਹੈ, ਜਾਇਦਾਦ ਬਹੁਤ ਹੈ। ਤੁਕਲਾਣੀ ਨਗਰ ਦੇ ਵਿੱਚ ਭਾਈ ਸਾਦੇ ਦਾ ਪੁੱਤਰ ਭਾਈ ਸਾਧੂ ਲੱਭ ਲਿਆ। ਤੁਕਲਾਣੀ ਨਗਰ ਸੀ, ਉੱਥੇ ਰਿਸ਼ਤਾ ਕਰਤਾ। ਭਾਈ ਸਾਦੇ ਦਾ ਪੁੱਤਰ ਸਾਧੂ ਸੀ, ਮੁੰਡਾ ਜਵਾਨ ਹੈ, ਪੈਸੇ ਜਾਇਦਾਦ ਸਾਰਾ ਕੁਝ ਹੈਗਾ। ਉਹ ਭਾਈ ਰਿਸ਼ਤਾ ਕਰਕੇ ਘਰ ਆ ਗਏ। ਘਰ ਆਏ, ਕਹਿੰਦੇ ਬੜਾ ਵਧੀਆ ਤੁਕਲਾਣੀ ਮੁੰਡਾ, ਬਹੁਤ ਵਧੀਆ, ਜ਼ਮੀਨ ਜਾਇਦਾਦ ਤੁਹਾਡੇ ਬਰਾਬਰ ਦੇ ਨੇ, ਤੁਹਾਡੇ ਵਰਗੇ ਨੇ। ਉਹ ਕਹਿੰਦੇ ਪੰਡਤ ਜੀ ਗੁਰਸਿੱਖੀ ਵੇਖ ਆਏ, ਗੁਰਸਿੱਖ ਨੇ? ਕਹਿੰਦੇ ਇਹ ਤੇ ਮੈਂ ਵੇਖਿਆ ਹੀ ਨਹੀਂ, ਤੁਸੀਂ ਕਿਹਾ ਸੀ ਵੀ ਸਾਡੇ ਵਰਗੇ ਲੱਭਿਓ, ਜ਼ਮੀਨ ਜਾਇਦਾਦ ਤੁਹਾਡੇ ਤੋਂ ਵੀ ਉੱਪਰ ਹੈ। ਤੇ ਮੈਂ ਤੇ ਕਈ ਵਾਰੀ ਰਿਸ਼ਤੇ ਵਾਲਿਆਂ ਨੂੰ ਗੱਲ ਕਰ ਹਟਿਆ, ਤੁਹਾਨੂੰ ਵੀ ਕਰਦਾ। ਸੁਣੋ ਵੀਰੋ, ਜ਼ਮੀਨਾਂ ਨਾ ਮਿਲਾਇਆ ਕਰੋ, ਬੱਚਿਆਂ ਦੇ ਆਈ ਕਿਊ ਲੈਵਲ ਮਿਲਾਇਆ ਕਰੋ। ਨਿਆਣਿਆਂ ਦੇ ਆਈ ਕਿਊ ਲੈਵਲ ਮੈਚ ਕਰਨੇ ਚਾਹੀਦੇ ਨੇ। ਮੁੰਡੇ ਦੀ ਅੰਡਰਸਟੈਂਡਿੰਗ ਕਿਵੇਂ ਦੀ ਹੈ ਤੇ ਲੜਕੀ ਕਿਵੇਂ ਦੀ ਹੈ। ਸੁਣੋ ਇੱਥੇ ਵੇਖੋ, ਹੁਣ ਇੱਥੇ ਇੱਕ ਕੁੜੀ ਬੈਠੀ ਹੈ, ਇੱਥੇ ਮੁੰਡਾ ਬੈਠਾ ਹੈ। ਮੈਂ ਇੱਕ ਗੱਲ ਕਰ ਰਿਹਾ, ਹੁਣ ਮੁੰਡਾ ਤੇ ਐ ਸਮਝ ਰਿਹਾ ਗੱਲ ਵੀ ਬਰੀਕੀਆਂ, ਆਈ ਕਿਊ ਲੈਵਲ ਵਧੀਆ ਹੈ, ਫੋਕਸ ਕਰ ਰਿਹਾ ਨਾ ਗੱਲ ਤੇ, ਉਹ ਸੁਣ ਰਿਹਾ ਧਿਆਨ ਨਾਲ। ਉਹ ਕੁੜੀ ਉੱਥੇ ਬੈਠੀ ਹੈ, ਉਹ ਥੱਲੇ ਨਾ ਧਾਗਾ ਜਿਹਾ ਲਮਕਦਾ, ਉਹਨੂੰ ਧਾਗੇ ਨੂੰ ਖਿੱਚੀ ਤੁਰੀ ਜਾਂਦੀ ਹੈ, ਐ ਬਸ ਐ ਕਰੀ ਜਾਂਦੀ। ਉਹ ਇੱਥੇ ਬੈਠੀ ਵਿੱਚ, ਹੁਣ ਉਹਦਾ ਆਈ ਕਿਊ ਲੈਵਲ ਜਮਾਂ ਹੀ ਕੱਖ ਨਹੀਂ। ਇਹ ਧਿਆਨ ਨਾਲ ਸੁਣ ਰਿਹਾ, ਅੰਡਰਸਟੈਂਡਿੰਗ ਇਹਦੀ ਕਮਾਲ ਦੀ ਹੈ। ਹੋ ਸਕਦਾ ਮੁੰਡਾ ਝੁੱਡੂ ਜਿਹਾ ਹੋਵੇ, ਉਧਰ ਵਾਲੀ ਪਾਸੇ ਵਾਲੀ ਐ ਧਿਆਨ ਨਾਲ ਸਮਝਣ ਵਾਲੀ ਹੋਵੇ। ਆਈ ਕਿਊ ਲੈਵਲ ਮੈਚ ਕਰਨਾ ਚਾਹੀਦਾ। ਹੁਣ ਇਹਨਾਂ ਦਾ ਜੇ ਰਿਸ਼ਤਾ ਕਰਤਾ, ਇੱਕ ਡੁੰਨ ਵੱਟਾ ਹੈ, ਇੱਕ ਦਾ ਦਿਮਾਗ ਪੂਰਾ ਤੇਜ਼ ਹੈ, ਇੱਕ ਜਮਾਂ ਹੀ ਡੁੰਨ ਵੱਟਾ ਹੈ। ਰਿਸ਼ਤਾ ਕਰਤਾ, ਇਹ ਭਾਈ ਉਹ ਗੱਲ ਬਣ ਜਾਣੀ ਹੈ ਵੀ ਜੋੜੀਆਂ ਜੱਗ ਥੋੜੀਆਂ ਨਰੜ ਬਥੇਰੇ, ਨਰੜ ਜ਼ਰੂਰ ਦਿਆਂਗੇ ਇਹਨਾਂ ਨੂੰ, ਇਹ ਖਿੱਚੀ ਫਿਰਨਗੇ ਇੱਕ ਦੂਜੇ ਨੂੰ, ਜ਼ਿੰਦਗੀ 'ਚ ਰਸ ਨਹੀਂ ਕੋਈ ਆਉਣਾ। ਬੰਦੇ ਦਾ ਆਈ ਕਿਊ ਲੈਵਲ ਮੈਚ ਕਰਨਾ ਚਾਹੀਦਾ।
ਅੰਡਰਸਟੈਂਡਿੰਗ, ਇਹ ਸੋਚ ਕਿਵੇਂ ਦੀ ਹੈ, ਜਦੋਂ ਕੋਈ ਗੱਲ ਕਰਦਾ ਇਹਦੇ ਸਮਝ ਵਿੱਚ ਪੈਂਦੀ ਹੈ, ਪੱਲੇ ਪੈਂਦੀ ਹੈ। ਹੁਣ ਸਾਡੇ ਮਲਾਈ ਦਾ ਕੀ ਹੈ, ਜਾਇਦਾਦ ਬਥੇਰੀ ਹੈ, ਜ਼ਮੀਨ ਬਥੇਰੀ ਹੈ, ਇਹ ਵੇਖਣਾ ਹੀ ਨਹੀਂ ਵੀ ਇਹ ਵੀ ਤੇ ਵੇਖ ਲਓ ਵੀ ਇਹਨਾਂ ਦੀ ਸੋਚ ਵੀ ਮਾੜੀ ਮੋਟੀ ਰਲ ਜੂ। ਇੱਕ ਦਾ ਮੂੰਹ ਜਮਾਂ ਹੀ ਇੱਧਰ ਨੂੰ ਹੈ, ਇੱਕ ਦਾ ਮੂੰਹ ਇੱਧਰ ਨੂੰ ਹੈ, ਬਸ ਤੇ ਹੋ ਗਿਆ ਜੀ ਰਿਸ਼ਤਾ। ਤੇ ਪੁਆੜੇ ਅੱਜ ਕੱਲ੍ਹ ਤੇ ਫਿਰ ਆਪਾਂ ਵੇਖ ਹੀ ਰਹੇ ਹਾਂ ਜੋ ਕੁਝ ਅੱਜ ਕੱਲ੍ਹ ਹੋ ਰਿਹਾ। ਬਾਹਲੇ ਔਖੇ ਨੇ ਜੀ ਸਾਰੇ, ਛੋਟੇ ਵੀ ਔਖੇ ਨੇ, ਆ ਪੁਰਾਣੇ ਪਹਿਲਾਂ ਸੌਖੇ ਹੁੰਦੇ, ਹੁਣ ਬਜ਼ੁਰਗ ਵੀ ਔਖੇ ਹੀ ਨੇ, ਬਜ਼ੁਰਗਾਂ ਨੂੰ ਵੀ ਔਖਾ ਹੀ ਲੱਗਦਾ। ਬੰਦੇ ਬੁੜੀਆਂ ਤੋਂ ਡਰਦੇ ਨੇ, ਇਹ ਕਹਿੰਦੇ ਨੇ ਨਾ ਸਾਰੇ ਵੀ ਬੰਦੇ ਬੁੜੀਆਂ ਤੋਂ ਡਰਦੇ ਨੇ। ਨਾ ਨਾ ਨਾ, ਮੈਂ ਹਿਸਾਬ ਲਾਇਆ ਬੰਦੇ ਬੁੜੀਆਂ ਤੋਂ ਨਹੀਂ ਡਰਦੇ, ਡਰਦੇ ਨਹੀਂ, ਇਹ ਬੁੜੀਆਂ ਤੋਂ ਨਹੀਂ ਡਰਦੇ, ਇਹ ਕਲੇਸ਼ ਤੋਂ ਡਰਦੇ ਨੇ। ਬੁੜੀਆਂ ਜਦੋਂ ਬੀਬੀਆਂ ਕਲੇਸ਼ ਕਰਨ ਤੇ ਆ ਜਾਣ ਨਾ, ਫਿਰ ਬੰਦਾ ਕਹਿੰਦਾ ਯਾਰ ਇਹਦੇ ਨਾਲੋਂ ਚੰਗਾ ਵੀ ਕਲੇਸ਼ ਪੈ ਜਾਣਾ, ਆਹ ਕੰਮ ਨਹੀਂ। ਕਲੇਸ਼ ਫਿਰ ਨਿਬੜਦਾ ਨਹੀਂ, ਦੋ ਦੋ ਦਿਨ, ਚਾਰ ਚਾਰ ਦਿਨ ਨਹੀਂ ਨਿਬੜਦਾ। ਤੇ ਬੰਦੇ ਕਲੇਸ਼ ਤੋਂ ਬਹੁਤ ਡਰਦੇ ਨੇ, ਉਹਨਾਂ ਨੂੰ ਪਤਾ ਲੱਗਦਾ ਵੀ ਜੇ ਕਿਤੇ ਪੰਗਾ। ਹੁਣ ਆਹ ਵੇਖੋ ਐਂਡ ਤੱਕ ਬੀਬੀਆਂ ਬੈਠੀਆਂ ਸਿਰੇ ਤੱਕ, ਤੇ ਬੰਦਿਆਂ ਵਾਲੇ ਪਾਸੇ ਬਹੁਤ ਬੀਬੀਆਂ ਬੰਦਿਆਂ ਵਾਲੇ ਪਾਸੇ ਬੈਠੀਆਂ, ਮੱਲ ਲਿਆ ਨਾ ਥਾਂ ਤੇ। ਜੇ ਇੱਥੇ ਵਿੱਚ ਵਿਚਾਲੇ ਵੀ ਸਾਡੇ ਕਈ ਦੀਵਾਨਾਂ 'ਚ ਬਹੁਤ ਬੀਬੀਆਂ ਬੰਦਿਆਂ ਵਾਲੇ ਪਾਸੇ ਬੈਠੀਆਂ ਹੁੰਦੀਆਂ, ਦੋਵੇਂ ਜੀ ਕਹਿਣਗੇ ਚੱਲ ਇਕੱਠੇ ਹੀ ਬਹਿ ਜਾਂਦੇ ਆ। ਬਹੁਤ ਥਾਵਾਂ ਤੇ ਦੁਆਬੇ 'ਚ ਵੀ ਕਈ ਥਾਵਾਂ ਤੇ ਵੇਖਿਆ, ਸ਼ਹਿਰਾਂ 'ਚ ਜਦੋਂ ਦੀਵਾਨ ਲੱਗਦੇ ਐ ਬੀਬੀਆਂ ਬੰਦੇ ਇੱਥੇ ਇੱਧਰ ਹੀ ਬੈਠੇ ਨੇ, ਪਰ ਬੰਦ ਬੀਬੀਆਂ ਜਿੱਡੀਆਂ ਮਰਜ਼ੀ ਇੱਧਰ ਆ ਕੇ ਬਹਿ ਜਾਣ, ਬੰਦਾ ਇੱਕ ਨਹੀਂ ਜਾ ਕੇ ਉੱਥੇ ਬਹਿ ਸਕਦਾ। ਬੰਦੇ ਦੀ ਹਿੰਮਤ ਨਹੀਂ ਵੀ ਉੱਥੇ ਬਹਿ ਜੇ ਜਾ ਕੇ, ਬੀਬੀਆਂ ਵਿੱਚ ਆ ਕੇ ਬਹਿ ਜਾਣਗੀਆਂ, ਬਹਿ ਜਾਣਗੀਆਂ, ਬਹਿ ਗਈਆਂ ਬਹਿ ਗਈਆਂ, ਬੰਦਾ ਨਹੀਂ ਉੱਧਰ ਬਹਿ ਸਕਦਾ। ਫਿਰ ਕਲੇਸ਼ ਇੰਨਾ ਸਾਡੇ ਘਰਾਂ 'ਚ ਪੈ ਜਾਂਦਾ, ਖਲਾਰਾ ਇੰਨਾ ਪੈ ਜਾਂਦਾ, ਤੇ ਬੰਦੇ ਫਿਰ ਕਲੇਸ਼ ਤੋਂ ਬਹੁਤ ਚੱਲਦੇ ਨੇ, ਡਰਦੇ ਨੇ। ਤੇ ਕਲੇਸ਼ ਵੇਖ ਵੇਖ ਕੇ ਅੱਜ ਕੱਲ੍ਹ ਤੇ ਨਾ ਨਿਆਣੇ ਕਹਿ ਦਿੰਦੇ ਨੇ ਅਸੀਂ ਵਿਆਹ ਹੀ ਨਹੀਂ ਕਰਾਉਣਾ, ਤੁਸੀਂ ਤੇ ਲੜਦੇ ਹੀ ਰਹਿੰਦੇ ਆ, ਤੁਸੀਂ ਤੇ ਝਗੜਦੇ ਹੀ ਰਹਿੰਦੇ ਆ। ਸਾਡੇ ਬੱਚੇ ਅੱਗੇ ਇਹ ਕਹਿ ਰਹੇ ਨੇ ਅਸੀਂ ਵਿਆਹ ਹੀ ਨਹੀਂ ਕਰਾਉਣੇ, ਲੜਦੇ ਨੇ, ਕਲੇਸ਼ ਕਰਦੇ ਨੇ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਆਪਾਂ ਕਲੇਸ਼ ਦਾ ਖਹਿੜਾ ਛੱਡੋ। ਜਿਹੜੇ ਘਰਾਂ 'ਚ ਕਲੇਸ਼ ਹੈ ਨਾ, ਉੱਥੇ ਭੈਤਾ ਨਹੀਂ ਹੁੰਦੀ, ਉੱਥੇ ਤਰੱਕੀ ਨਹੀਂ ਹੁੰਦੀ, ਉੱਥੇ ਚੜ੍ਹਦੀ ਕਲਾ ਨਹੀਂ ਹੁੰਦੀ। ਕਲੇਸ਼ ਤੁਹਾਡੀਆਂ ਐਨਰਜੀਆਂ ਖਾ ਜਾਂਦਾ ਹੈ, ਤੁਹਾਡਾ ਜ਼ੋਰ ਹੈ ਜਿੰਨਾ ਕੋ ਕਲੇਸ਼ ਹੀ ਖਾ ਜਾਂਦਾ ਹੈ। ਜਿਹੜਾ ਕੰਮ ਕਰਨ ਦੀ ਕਪੈਸਿਟੀ ਸੀ, ਤਾਕਤ ਸੀ, ਉਹ ਸਾਰੀ ਲੜਨ 'ਚ ਹੀ ਖਤਮ ਹੋ ਜਾਂਦੀ ਹੈ। ਤੇਰਾ ਤੇਲ ਤੇ ਲੜਨ 'ਚ ਹੀ ਖਤਮ ਹੋ ਜਾਂਦਾ ਸਾਰਾ। ਤਰੱਕੀਆਂ ਸਵਾਹ ਕਰਾਂਗੇ ਅਸੀਂ, ਕਲੇਸ਼ 'ਚ ਹੀ ਨਿਬੜ ਜਾਂਦਾ ਸਾਰਾ ਕੁਝ। ਇਸ ਕਰਕੇ ਆਓ ਜਿੰਨਾ ਹੋ ਸਕੇ ਗੁਰੂ ਸਾਹਿਬ ਨਾਲ ਜੁੜ ਕੇ ਪਿਆਰ ਕਰਨਾ ਸਿੱਖੀਏ। ਤੇ ਗੁਰਮੁਖੋ, ਮੈਂ ਕਿਹਾ ਆਈਕਿਊ ਲੈਵਲ ਮਿਲਾਇਆ ਕਰੋ, ਜਾਇਦਾਦਾਂ ਨਹੀਂ। ਤੇ ਰਿਸ਼ਤਾ ਕਰਤਾ ਭਾਈ ਆਕੁਲ ਦੀ ਸੁਪੁੱਤਰੀ ਪੰਡਤ ਜੀ ਕਰ ਆਏ। ਪੰਡਤ ਜੀ ਰਿਸ਼ਤਾ ਕਿਹੋ ਜਿਹਾ? ਕਹਿੰਦੇ ਤੁਹਾਡੇ ਬਰਾਬਰ ਦੇ ਨੇ, ਤੁਹਾਡੇ ਤੋਂ ਵੀ ਵੱਧੇ ਨੇ ਬੰਦੇ।
ਤੁਸੀਂ ਕਿਹਾ ਸੀ ਸਾਡੇ ਵਰਗੇ ਵੇਖਿਓ, ਅਸੀਂ ਤੁਹਾਡੇ ਤੋਂ ਵੀ ਵਧੀਆ ਲੱਭ ਕੇ ਆਏ ਆ। ਕਹਿੰਦੇ ਸਾਡੇ ਵਰਗੇ ਵੇਖਣ ਦਾ ਮਤਲਬ ਪੰਡਤ ਜੀ ਇਹ ਸੀ ਕਿ ਸਾਡੀ ਸੋਚ, ਅਸੀਂ ਗੁਰੂ ਕੇ ਸਿੱਖ ਹਾਂ, ਅਸੀਂ ਜੁੜੇ ਹੋਏ ਹਾਂ, ਅਸੀਂ ਗੁਰੂ ਨਾਨਕ ਦੇ ਘਰ ਨਾਲ ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ ਕੋਲ ਜਾਣ ਵਾਲੇ ਬੰਦੇ ਆ, ਉਹ ਵੀ ਜੁੜੇ ਹੋਏ ਐ। ਕਹਿੰਦੇ ਇਹ ਤੇ ਮੈਂ ਵੇਖਿਆ ਹੀ ਨਹੀਂ। ਕਹਿੰਦੇ ਫਿਰ ਤੂੰ ਵੇਖਿਆ ਹੀ ਕੀ ਹੈ ਉੱਥੇ ਜਾ ਕੇ? ਕਹਿੰਦੇ ਜਾਇਦਾਦਾਂ ਵੇਖੀਆਂ। ਕਹਿੰਦੇ ਜਾਇਦਾਦ ਨਾ ਵੀ ਹੁੰਦੀ, ਗੁਰਸਿੱਖੀ ਚਾਹੀਦੀ ਸੀ, ਬੰਦੇ ਦੀ ਚੰਗੀ ਸੋਚ ਚਾਹੀਦੀ ਹੈ, ਜਾਇਦਾਦ ਨਾ ਵੀ ਹੁੰਦੀ। ਤੁਸੀਂ ਗਲਤ ਕਰਤਾ। ਰਿਸ਼ਤਾ ਤੋੜਿਆ ਜਾਂਦਾ, ਉਦੋਂ ਰਿਸ਼ਤੇ ਟੁੱਟਦੇ ਨਹੀਂ ਸਨ ਹੁੰਦੇ। ਜ਼ਬਾਨ, ਬੰਦੇ ਦੀ ਜ਼ਬਾਨ ਦੀ ਕੀਮਤ ਹੁੰਦੀ ਸੀ। ਜੇ ਕਿਸੇ ਨੂੰ ਜ਼ਬਾਨ ਕਰਤੀ, ਉਹ ਪੱਕੀ ਜ਼ਬਾਨ ਹੁੰਦੀ ਸੀ। ਬੰਦੇ ਦੀਆਂ ਜ਼ਬਾਨਾਂ ਦੀ ਕੀਮਤ ਹੁੰਦੀ ਸੀ। ਅੱਜ ਕੱਲ ਜ਼ਬਾਨ ਨਹੀਂ ਬੰਦਿਆਂ ਦੀ ਰਹੀ, ਕਹਿਣਾ ਕੁਝ ਹੋਰ ਹੈ, ਕਰਨਾ ਕੁਝ ਹੋਰ।
ਯਾ ਰਿਸ਼ਤੇਦਾਰੀ ਜਿਹੜੀ ਹੈ ਨਾ, ਸ਼ਰ੍ਹਾ ਦੇ ਵਿੱਚ ਇਹ ਵੇ ਕਿ ਜਿਹੜਾ ਬੰਦਾ ਰਿਸ਼ਤੇਦਾਰੀ ਕਰਦਾ ਨਾ, ਉਹ ਤਿੰਨ ਚੀਜ਼ਾਂ ਵੇਖਦਾ।
ਹਾਂਜੀ, ਸਹੀ।
ਠੀਕ ਹੈ।
ਹੂੰ
ਪਹਿਲੇ ਨੰਬਰ ਤੇ ਉਹ ਵੇਖਦਾ ਕਿ ਔਰਤ ਮਾਲਦਾਰ ਕਿੰਨੀ ਆ, ਠੀਕ ਹੈ।
ਹਾਂਜੀ।
ਦੂਸਰੇ ਨੰਬਰ ਤੇ ਇਹ ਵੇਖਦਾ ਕਿ ਇਹਦੇ ਵਿੱਚੋਂ ਜਿਹੜੀ ਮੇਰੀ ਨਸਲ ਹੈ ਉਹ ਕਿੰਨੀ ਚੱਲੇਗੀ, ਕਿ ਕਿੰਨੀ ਹੋਏਗੀ।
ਹੂੰ
ਤੇ ਤੀਸਰਾ ਜਿਹੜਾ ਬੰਦਾ ਰਿਸ਼ਤਾ ਸੋਚ ਕੇ ਇਹ ਕਰਦਾ ਕਿ ਇਹ ਜਿਹੜੀ ਏ ਇਹ ਈਮਾਨ ਔਰ ਕਿਰਦਾਰ ਕਿਰਦਾਰ ਵਾਈਜ਼, ਕਰੈਕਟਰ ਵਾਈਜ਼, ਈਮਾਨ ਦੇ ਹਿਸਾਬ ਨਾਲ ਕਿੰਨੀ ਕੁ ਚੰਗੀ ਹੈ।
ਹੂੰ ਕਿਰਦਾਰ। ਹੂੰ ਹੂੰ ਕਿੰਨੀ ਕੁ ਚੰਗੀ ਹੈ।
ਠੀਕ ਹੈ। ਤੇ ਸਭ ਤੋਂ ਬਿਹਤਰੀਨ ਰਿਸ਼ਤਾ ਹੁੰਦਾ ਕਿ ਜਿਹੜਾ ਤੁਸੀਂ ਕਿਸੇ ਦਾ ਕਰੈਕਟਰ ਈਮਾਨ ਨੂੰ ਦੇਖ ਕੇ ਕਰਦੇ ਹੋ, ਕਿਉਂਕਿ ਜਿਵੇਂ ਹੁਣ ਦੇਖੋ ਨਾ, ਮੁਸਲਮਾਨਾਂ ਦੇ ਵਿੱਚ ਵੀ ਇਹ ਵੇ ਕਿ ਉਹ ਜਿਹੜੇ ਬਹੁਤ ਜ਼ਿਆਦਾ ਮਜ਼ਹਬੀ ਘਰਾਣੇ ਦੇ ਲੋਕ ਹੁੰਦੇ ਨੇ, ਉਹ ਉੱਧਰ ਹੀ ਕਰਦੇ ਨੇ, ਚਾਹੇ ਗਰੀਬ ਹੀ ਲੜਕੀ ਕਿਉਂ ਨਾ ਹੋਵੇ।
ਹੂੰ ਹਾਂਜੀ ਹਾਂਜੀ।
ਦੂਸਰਾ ਇੱਕ ਹੋਰ ਗੱਲ ਹੈ ਯਾਹੀਆ ਕਿ ਰਿਸ਼ਤਾ ਕਰਨ ਲੱਗਿਆ ਨਾ ਬੰਦੇ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ, ਇਹ ਚੀਜ਼ ਨੂੰ ਬਾਰ-ਬਾਰ ਸੋਚਣਾ ਚਾਹੀਦਾ।
ਹੂੰ
ਇਹ ਨਹੀਂ ਹੈ ਕਿ ਜੀ ਮੈਂ ਜ਼ੁਬਾਨ ਦਿੱਤੀ ਸੀ, ਮੈਂ ਇੰਝ ਕੀਤਾ ਸੀ, ਮੈਂ ਉਹ ਕੀਤਾ ਸੀ, ਤੇ ਉਹ ਕੱਲ੍ਹ ਨੂੰ ਸਾਰੀ ਜ਼ਿੰਦਗੀ ਜਿਹੜੀ ਬੱਚੀ ਹੈ ਉਹ ਵਿਚਾਰੀ ਜ਼ੁਲਮ ਸਿਤਮ ਦੇ ਵਿੱਚ ਹੀ ਰਵੇ।
ਹਾਂਜੀ। ਹਾਂਜੀ। ਹਾਂਜੀ, ਕਿਉਂਕਿ ਜ਼ਬਾਨ ਦੇਣ ਵਾਲੇ ਨੇ ਤੇ ਜ਼ਿੰਦਗੀ ਗੁਜ਼ਾਰ ਲਈ।
ਹਾਂਜੀ।
ਹਾਂਜੀ, ਤੇ ਜਿਨ੍ਹਾਂ ਨੇ ਅਜੇ ਗੁਜ਼ਾਰਨੀ ਹੈ ਤੇ ਉਹਨਾਂ ਦੀ ਜਗ੍ਹਾ ਉਹ ਬੰਦਾ ਜ਼ਬਾਨ ਦੇਈ ਜਾ ਰਿਹਾ, ਜਾਂ ਕਹਿ ਲਓ ਇਹ ਅਸੀਂ ਕੋਈ ਨੈਗੇਟਿਵ ਨਹੀਂ ਇਹ ਗੱਲ ਕਰ ਰਹੇ ਵਾਲਦਿਆਂ ਦੇ ਮੁਤਾਬਕ, ਲੇਕਿਨ ਅਸੀਂ ਇਹ ਕਹਿਣਾ ਚਾਹ ਰਹੇ ਹਾਂ ਕਿ ਉਹਨਾਂ ਨੂੰ ਪੁੱਛ ਲੈਣਾ ਚਾਹੀਦਾ। ਜਿਸ ਤਰ੍ਹਾਂ ਕਿ ਸਾਡੇ ਇਸਲਾਮ 'ਚ ਲੋਕ ਕਿਹਾ ਜਾਂਦਾ ਕਿ ਲੋਕ ਬੜੇ ਜ਼ਿਆਦਾ ਨਹੀਂ ਪੁੱਛਿਆ ਜਾਂਦਾ, ਜਾਂ ਲੋਕਾਂ ਦੇ ਜ਼ਿਹਨ 'ਚ ਵੀ ਇਹ ਕਨਸੈਪਟ ਹੈ, ਲੇਕਿਨ
ਲੇਕਿਨ ਨਹੀਂ, ਲੇਕਿਨ ਨਬੀ ਰਸੂਲ ਸੱਲੱਲਾਹੁ ਅਲੈਹਿ ਵਸੱਲਮ, ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਇਹ ਫਰਮਾਨ ਹੈ ਕਿ ਆਪਣੀ ਧੀ ਕੋਲ ਤੁਸੀਂ ਪੁੱਛੋ।
ਹੂੰ ਹੂੰ ਹਾਂਜੀ, ਉਹਨਾਂ ਨੇ ਆਪਣੀ ਬੇਟੀ ਨੂੰ ਵੀ, ਉਹਨਾਂ ਨੇ ਅੱਲਾ ਦੇ ਨਬੀ ਨੇ ਵੀ,
ਹਜ਼ਰਤ ਅਲੀ ਰਜ਼ੀ ਅੱਲਾਹ ਤਾਲਾ ਅਨਹੁ ਨਾਲ ਜਦੋਂ ਸ਼ਾਦੀ ਕੀਤੀ।
ਹਾਂਜੀ, ਉਹਨਾਂ ਨੇ ਪੁੱਛਿਆ। ਤੇ ਇਹ ਸਾਡੇ ਵਾਸਤੇ ਵੀ ਇਹ ਮਸ਼ਅਲੇ ਰਾਹ ਸੀ ਤੇ ਮੁਸਲਮਾਨਾਂ ਵਾਸਤੇ ਵੀ ਹੈ ਕਿ ਉਹ ਪੁੱਛਦੇ ਨੇ। ਜਦੋਂ ਨਿਕਾਹ ਕਰਾਇਆ ਜਾਂਦਾ, ਸਭ ਤੋਂ ਪਹਿਲੀ ਇਹ ਗੱਲ ਇਹ ਹੁੰਦੀ ਹੈ ਕਿ ਵੀ ਇਹ ਤੁਹਾਡਾ ਨਿਕਾਹ ਇਸ ਬੰਦੇ ਨਾਲ ਕੀਤਾ ਜਾ ਰਿਹਾ, ਕਿਆ ਤੁਹਾਨੂੰ ਕਬੂਲ ਹੈ? ਉਹਦਾ ਮਤਲਬ ਇਹ ਹੁੰਦਾ ਕਿ ਵੀ ਤੁਸੀਂ ਇਹਦੇ ਨਾਲ ਐਗਰੀ ਕਰਦੇ ਜੇ ਨਹੀਂ। ਜੇ ਅਗਰ ਉਹ ਨਹੀਂ ਐਗਰੀ ਕਰਦੇ ਤੇ ਮੌਲਵੀ ਨੇ ਕਦੀ ਇਹ ਨਹੀਂ ਕਿਹਾ ਕਿ ਵੀ ਇਹ ਜ਼ਬਰਦਸਤੀ, ਮੌਲਵੀ ਉੱਠ ਕੇ ਚਲਾ ਜਾਂਦਾ।
ਬਿਲਕੁਲ ਬਿਲਕੁਲ।
ਉਹਦੇ ਘਰ ਵਾਲੇ ਜ਼ਬਰਦਸਤੀ ਉਹਦੇ ਨਾਲ ਕਰਨ ਜਾਂ ਉਹਨੂੰ ਮਨਾਉਣ ਵਾਸਤੇ ਕਰਨ, ਉਹ ਇੱਕ ਲਹਿਦਾ ਚੀਜ਼ ਹੁੰਦੀ ਹੈ।
ਦੂਸਰਾ ਇੱਕ
ਮੌਲਵੀ ਨਹੀਂ ਜ਼ਬਰਦਸਤੀ ਕਰਦਾ ਜਾਂ ਇਸਲਾਮ 'ਚ ਜ਼ਬਰਦਸਤੀ ਨਹੀਂ ਹੈ।
ਦੂਸਰਾ ਇਹੀ ਇੱਕ ਹੋਰ ਚੀਜ਼ ਹੈ ਕਿ ਜਦੋਂ ਰਿਸ਼ਤਾ ਬੰਦੇ ਨੇ ਕਰਨਾ ਹੁੰਦਾ ਨਾ, ਜਦੋਂ ਆਪਣੀ ਧੀ ਕੋਲ ਪੁੱਛਣ ਜਾਵੇ ਤਾਂ ਉਹਦਾ ਸਭ ਤੋਂ ਆਸਾਨ, ਸਭ ਤੋਂ ਯਾਨੀ ਕਿ ਉਹਦਾ ਤਰੀਕਾ ਇਹ ਵੇ ਕਿ ਆਪਣੀ ਧੀ ਨੂੰ ਜਾ ਕੇ ਕਹੋ ਕਿ ਧੀ, ਮੈਂ ਤੇਰਾ ਵਿਆਹ ਫਲਾਣੇ ਬੰਦੇ ਨਾਲ ਜਾਂ ਬੱਚੇ ਨਾਲ ਕਰ ਰਿਹਾ, ਕਿਆ ਤੂੰ ਇਸ ਚੀਜ਼ 'ਤੇ ਰਜ਼ਾਮੰਦ ਏ?
ਹੂੰ
ਤੇ ਅਗਰ ਤੇ ਉਹ ਮੁਸਕਰਾ ਦੇਵੇ, ਕਿਉਂਕਿ ਔਰਤ 'ਚ ਸ਼ਰਮੋ ਹਯਾ ਹੁੰਦੀ ਹੈ ਨਾ ਯਾਹੀਆ, ਉਹ ਸਰੇਆਮ ਨਹੀਂ ਕਹਿੰਦੀ ਮੇਰਾ ਰਿਸ਼ਤਾ ਕਰੋ ਉਹਦੇ ਨਾਲ, ਇਹ ਕਦੀ ਵੀ ਨਹੀਂ ਕਹੇਗੀ, ਭਾਵੇਂ ਅਮੀਰ ਤੋਂ ਅਮੀਰ ਹੈ, ਗਰੀਬ ਤੋਂ ਗਰੀਬ ਹੈ, ਕਿਉਂਕਿ ਅੱਲਾਹ ਤਾਲਾ ਨੇ ਔਰਤ ਦੇ ਅੰਦਰ ਹੁਸਨ ਦੇ ਨਾਲ ਨਾਲ ਇੱਕ ਅੰਦਰੂਨੀ ਹਯਾ ਵੀ ਰੱਖੀ ਹੈ, ਜੋ ਕਿ ਮੁਸਕਰਾ ਦੇਵੇ।
ਹਾਂਜੀ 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 ਹੂੰ ਹਯਾ। ਹਾਂਜੀ
ਅਗਰ ਮੁਸਕਰਾ ਦੇਵੇ ਤੇ ਉਹਦਾ ਮਤਲਬ ਹੈ ਕਿ ਉਹ ਰਜ਼ਾਮੰਦ ਹੈ, ਤੇ ਅਗਰ ਉਹ ਮੁਸਕਰਾਈ ਨਹੀਂ ਗੀ, ਚੁੱਪ ਹੀ ਰਹੀ ਹੈ, ਕਿਉਂਕਿ ਉਹਨੇ ਆਪਣੇ ਵਾਲਦ ਦੀ ਗੱਲ ਨੂੰ ਵੀ ਵੇਖਣਾ।
ਰਜ਼ਾ ਹਾਂਜੀ ਹੂੰ
ਕਈ ਔਰਤਾਂ ਜਿਹੜੀਆਂ, ਕਈ ਬੱਚੀਆਂ ਨੇ, ਉਹ ਚੁੱਪ ਰਹਿੰਦੀਆਂ ਨੇ ਤੇ ਉਹ ਸਮਝਦੇ, ਅਗਲੇ ਲੋਕ ਸਮਝਦੇ ਨੇ ਕਿ ਯਾਰ ਜੇ ਚੁੱਪ ਰਹੀ ਹੈ ਤੇ ਇਹਦਾ ਮਤਲਬ ਹੈ ਕਿ ਹਾਂ ਆਂਦਾ।
ਹੂੰ
ਉਦੋਂ ਵੀ ਗਲਤ ਫੈਸਲੇ ਬੜੇ ਹੁੰਦੇ ਨੇ। ਇਸ ਵਾਸਤੇ ਜਦੋਂ ਧੀ ਕੋਲ ਪੁੱਛਣਾ ਤੇ ਉਹ ਅਗਰ ਤੇ ਮੁਸਕਰਾ ਦਿੰਦੀ ਹੈ ਤੇ ਇਹਦਾ ਮਤਲਬ ਕਿ ਉਹ ਰਾਜ਼ੀ ਹੈ।
ਹੂੰ। ਹਾਂਜੀ, ਦੂਸਰਾ ਇਹ ਵਾਲਦੈਨ ਨੂੰ ਵੀ ਸੋਚਣਾ ਚਾਹੀਦਾ ਕਿ ਉਹ ਆਪਣੀ ਹੱਦ ਤੱਕ ਨਾ ਸੋਚਣ, ਉਹ ਦੋਨਾਂ ਦਾ ਮੁਸਤਕਬਲ ਸੋਚਣ, ਦੋਨਾਂ ਦੇ ਆਪਣੇ ਖਾਨਦਾਨ ਦੇਖਣ।
ਹਾਂਜੀ,
ਖਾਲੀ ਜਿਸ ਤਰ੍ਹਾਂ ਬਾਈ ਰਣਜੀਤ ਸਿੰਘ Dhadrianwale ਕਹਿ ਰਹੇ ਸੀ ਕਿ ਰੁਪਿਆ ਪੈਸਾ ਜਾਂ ਜਾਇਦਾਦਾਂ ਹੀ ਨਹੀਂ ਵੇਖਣੀਆਂ ਚਾਹੀਦੀਆਂ।
ਸਹੀ ਗੱਲ ਆ।
ਬੜੇ ਲੋਕ ਰਿਸ਼ਤੇ ਐਸੇ ਹੁੰਦੇ ਨੇ ਤੇ ਜਿਨ੍ਹਾਂ ਦੇ ਵਿੱਚ ਬਾਅਦ 'ਚ ਬਹੁਤ ਜ਼ਿਆਦਾ ਮਸਲੇ ਹੁੰਦੇ ਨੇ, ਜੋ ਕਿ ਜ਼ਮੀਨਾਂ ਜਾਇਦਾਦਾਂ ਲਗਜ਼ਰੀ ਨੂੰ ਵੇਖ ਕੇ ਕੀਤੇ ਜਾਂਦੇ ਨੇ ਕਿ ਸ਼ਾਇਦ ਲਗਜ਼ਰੀ ਹੀ ਜ਼ਿੰਦਗੀ ਹੈ।
ਬਹੁਤ ਕਲੈਸ਼।
ਲਗਜ਼ਰੀ ਤੋਂ ਇਲਾਵਾ ਹੋਰ ਬੜਾ ਕੁਝ ਹੁੰਦਾ, ਇਮੋਸ਼ਨਸ, ਜਜ਼ਬਾਤ ਬੰਦੇ ਦੇ, ਉਹ ਚੀਜ਼ਾਂ, ਆਈ ਕਿਊ ਲੈਵਲ ਜਿਹੜਾ ਕਹਿ ਰਹੇ ਨੇ, ਸੋਚ।
ਹਾਂਜੀ, ਕਿਉਂਕਿ ਕਿਉਂਕਿ ਦੇਖੋ ਨਾ, ਜਿਹੜੀਆਂ ਹੈ ਨਾ ਇਹ ਗ੍ਰਸਤੀ ਜ਼ਿੰਦਗੀ, ਇਹਦੇ ਵਿੱਚ ਇਹ ਵੇ ਕਿ ਮਾਂ ਤੇ ਬਾਪ ਨਾ ਉਹ ਬੇਸਿਕਲੀ ਰੂਟਸ ਨੇ, ਉਹ ਜੜ੍ਹਾਂ ਨੇ।
ਹੂੰ ਹੂੰ ਹਾਂਜੀ
ਉਹਨਾਂ ਤੋਂ ਇੱਕ ਦਰਖਤ ਨੇ ਬਣਨਾ, ਦਰਖਤ ਦੇ ਉੱਤੇ ਕੌਂਪਲਾਂ ਲੱਗਣੀਆਂ ਨੇ, ਫਲ ਫੂਲ ਲੱਗਣੇ ਨੇ।
ਹੂੰ
ਯਾਨੀ ਕਿ ਕੱਲ੍ਹ ਨੂੰ ਉਹਦੇ ਉਸ ਜੜ੍ਹਾਂ ਤੋਂ ਅਗਰ ਤੁਸੀਂ ਜੜ੍ਹਾਂ ਹੀ ਮਜ਼ ਕਮਜ਼ੋਰ ਕਰ ਦਿੱਤੀਆਂ ਨੇ, ਠੀਕ ਹੈ, ਤੇ ਫਿਰ ਉਹ ਦਰਖਤ ਨਾ ਉਹ ਹਵਾ ਹਨੇਰੀਆਂ ਨੂੰ ਨਹੀਂ ਝੱਲ ਸਕਦਾ।
ਹਾਂਜੀ
ਉਮੀਦ ਹੈ ਦੋਸਤਾਂ ਨੂੰ ਸਮਝ ਆਈ ਹੋਣੀ ਹੈ।
ਹਾਂਜੀ।
ਦੋਸਤੋ, ਅਗਰ ਚੈਨਲ ਨੂੰ ਅੱਛਾ ਲੱਗੇ ਤੇ ਜ਼ਰੂਰ subscribe ਕਰਿਆ ਜੇ। ਮਿਲਾਂਗੇ ਨਵੀਂ ਵੀਡੀਓ ਨਾਲ। ਅੱਲਾਹ ਨਿਗਹਿਬਾਨ।